ਇਸ ਦੇ ਨਾਲ ਹੀ ਚਲੋ ਆਪਾਂ ਵਾਪਸ ਆਈਏ ਪੰਜਾਬ ਵੱਲ, ਪੰਜਾਬ ਦੀ ਸਿਆਸਤ ਦੀਆਂ ਹੋਰ ਗੱਲਾਂ ਬਾਤਾਂ ਕਰੀਏ। ਮਿੰਟੂ ਜੀ, ਆਪਾਂ ਗੱਲ ਕਰਦੇ ਪਏ ਸੀ ਕਿ ਚੰਨੀ ਸਾਹਿਬ ਦਾ ਔਖਾ ਜੀ ਜਲੰਧਰ ਦੇ ਵਿੱਚ, ਉਧਰੋਂ ਔਖਾ ਰਿੰਕੂ ਦਾ ਵੀ ਹੋਇਆ ਪਿਆ ਮਿੰਟੂ ਜੀ। ਕਹਿੰਦੇ ਕਿ ਬਾਈ ਉਹ ਕਿਸਾਨਾਂ ਨੂੰ ਗੁੰਡਾ ਹੀ ਦੱਸਦੇ ਪਏ ਨੇਗੇ, ਕਹਿੰਦੇ ਕਿ ਬਾਈ ਕਹਿੰਦੇ ਕਿ ਬਾਈ ਇਹ ਗੁੰਡੇ ਕਿਸਾਨ ਨਹੀਂ ਹੈਗੇ ਤਾਂ ਗੁੰਡੇ ਆਏ ਨੇ, ਕਹਿੰਦੇ ਕਿ ਬਾਈ ਹੁਣ ਮੈਨੂੰ ਲੱਗਦਾ ਹੋਰ ਕੰਮ ਔਖਾ ਹੋ ਜਾਊਗਾ।
ਗਲਤ ਗੱਲ ਹੈ, ਪਰ ਤੁਸੀਂ ਇਸ ਚੀਜ਼ ਨੂੰ ਉਹਦੇ ਨਾਲ ਜੋੜ ਕੇ ਦੇਖੋ ਨਾ, ਜਿਹੜੀ ਮੈਂ ਤੁਹਾਨੂੰ ਗੱਲ ਪਿਛਲੇ ਕੁਝ ਦਿਨਾਂ ਤੋਂ ਦੱਸ ਰਿਹਾ
ਜੀ
ਕਿ ਹੰਸਰਾਜ ਹੰਸ ਦਾ ਬਿਆਨ ਆਣਾ, ਉਸ ਤੋਂ ਬਾਅਦ ਹੁਣ sushil rinku ਦਾ ਬਿਆਨ ਆਣਾ।
ਹਾਂਜੀ,
ਕੱਲਾ ਗੁੰਡਾ ਉਹ ਸ਼ਬਦ ਨਾ ਚੁੱਕੋ, ਉਹਨੂੰ ਸਿਲੈਕਟਿਵ ਤੌਰ ਤੇ ਨਾ ਲਵੋ
ਜੀ, ਉਹਨੂੰ ਪਾਸੇ ਰੱਖ ਕੇ ਜੇ ਆਪਾਂ ਦੂਜੇ ਮਤਲਬ ਕੱਢੀਏ।
ਜੇ ਆਪਾਂ ਦੇ ਇਹਨੂੰ ਥੋੜਾ ਤਵੱਜੋ ਦੇ ਕੇ ਦੇਖੀਏ ਕਿ ਉਹਨਾਂ ਨੇ ਨਾਲ ਇਹ ਵੀ ਕਿਹਾ ਨਾ ਕਿ ਬਈ ਮੈਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੂੰ ਆਪਣੀ ਅਕਾਦਤ ਭੇਂਟ ਕਰ ਰਿਹਾ ਸੀਗਾ, ਇਹ ਗੁੰਡੇ ਆ ਕੇ ਖਲਲ ਪਾਉਣ ਡਏ ਆ, ਤੇ ਦਲਿਤ ਵੀਰੋ ਤੁਸੀਂ ਇਹਨਾਂ ਦਾ ਬਾਈਕਾਟ ਕਰੋ।
ਹਾਂਜੀ, ਜੀ
ਹੋ ਗਿਆ ਨਾ ਉਹੀ ਗੱਲ
ਜੀ, ਜੋ ਉਹਨਾਂ ਨੇ ਕੰਮ ਕਰਨਾ ਸੀ ਜੀ
ਹੋ ਗਿਆ ਨਾ ਉਹੀ ਖੇਲ। ਮੈਂ ਤੁਹਾਨੂੰ ਕੀ ਕਿਹਾ ਸੀਗਾ ਕਿ ਪਿਛਲੇ ਕੁਝ ਦਿਨਾਂ ਤੋਂ ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ, ਜਿਸ ਤਰ੍ਹਾਂ ਦਾ ਮਤਲਬ ਕਿ ਸਿਨੈਰੀਓ ਬਣ ਰਿਹਾ ਹੈ, ਦ੍ਰਿਸ਼ਟਾਂਤ ਜਿਸ ਤਰ੍ਹਾਂ ਦਾ ਨਜ਼ਰ ਆ ਰਿਹਾ ਹੈ ਕਿ ਹੌਲੀ ਹੌਲੀ ਇਹ ਗੇਮ ਜਿਹੜੀ ਆ ਉਹ ਇਸੇ ਤਰ੍ਹਾਂ ਹੀ ਵਧੇਗੀ।
ਜੀ, ਜੀ,
ਜਦ ਕਿ ਭਾਜਪਾ ਵਾਲੇ, ਮੈਂ ਅੱਗੇ ਵੀ ਤੁਹਾਨੂੰ ਗੱਲ ਦੱਸੀ ਸੀ, ਕੌਨਫੀਡੈਂਟ ਨੇ ਇਸ ਵਾਰ ਮਰਤਬਾ। ਮੈਨੂੰ ਅੱਜ ਹੀ ਇੱਕ ਕਹਿ ਲਓ ਕਿ ਬਹੁਤ ਇੰਟੈਲੈਕਚੁਅਲ ਨੇ, ਪੇਸ਼ੇ ਤੋਂ ਟੀਚਰ ਨੇ, ਤਰਕਸ਼ੀਲ ਵੀ ਆ, ਕਹਿ ਲਓ ਕਿ ਕਮਿਊਨਿਸਟ ਵੀ ਆ, ਉਹਨਾਂ ਦਾ ਫੋਨ ਆਇਆ ਕਿਸੇ ਕੰਮ ਦੇ ਸਬੰਧ ਦੇ ਵਿੱਚ, ਤੇ ਉਹਨਾਂ ਨੂੰ ਮੈਂ ਪੁੱਛਿਆ ਤੇ ਉਹ ਕਹਿੰਦੇ ਭਾਜਪਾ ਬਹੁਤ ਕੰਮ ਖਿੱਚ ਰਹੀ ਹੈ ਜੀ ਸ਼ਹਿਰਾਂ 'ਚ।
ਅੱਛਾ ਜੀ,
ਤੁਸੀਂ ਇਹ ਦੇਖੋ ਕਿ ਇੱਕ ਕਾਮਰੇਡ ਵਿਚਾਰਧਾਰਾ ਵਾਲਾ ਆਦਮੀ ਇਹ ਕਹਿ ਰਿਹਾ ਕਿ ਬਈ ਜਿਹੜੇ ਇਹ ਹੈਗੇ ਨੇ ਦੱਖਣਪੰਥੀ, ਉਹ ਸ਼ਹਿਰਾਂ 'ਚ ਕੰਮ ਖਿੱਚ ਰਹੇ ਆ। ਤਾਂ ਇਹਦਾ ਮਤਲਬ ਇਹ ਹੈ ਕਿ ਜਿਹੜੇ ਲੋਕ ਸ਼ਹਿਰਦਾਰੀ ਦੇ ਨਾਲ ਵਾਹ ਵਾਸਤਾ ਰੱਖਦੇ ਆ, ਜਾਣਕਾਰੀ ਰੱਖਦੇ ਆ, ਤਾਂ ਉਹਨਾਂ ਨੂੰ ਲੱਗ ਰਿਹਾ ਹੈ ਨਾ ਕਿ ਹਾਂ ਭਾਜਪਾ ਜਿਹੜੀ ਆ ਅੰਦਰ ਖਾਤੇ ਪੈਰ ਪਸਾਰ ਰਹੀ ਆ। ਦੇਖੋ ਕਿਸਾਨ ਦਿਨ ਦਿਨ ਨੂੰ ਕਰਦੇ ਆ ਰੋਸ ਪ੍ਰਦਰਸ਼ਨ ਕੀਤੇ ਜਾਂ ਜੋ ਵੀ ਵਗੈਰਾ ਵਗੈਰਾ ਕਰਕੇ ਨਿਕਲ ਜਾਂਦੇ ਆ। ਆਰ ਐਸ ਐਸ ਜਾਂ ਇਹਨਾਂ ਦੇ ਜਿਹੜੇ ਪ੍ਰਚਾਰਕ ਆ ਭਾਜਪਾ ਵਾਲਿਆਂ ਦੇ, ਰਾਤ ਨੂੰ ਨਿਕਲਦੇ ਆ, ਦੁਕਾਨਾਂ ਬੰਦ ਹੋ ਜਾਂਦੀਆਂ, ਉਸ ਟਾਈਮ ਫਿਰ ਸ਼ੁਰੂ ਹੁੰਦੀ ਆ।
ਤੇ ਦੂਜੀ ਗੱਲ, ਹਾਂ ਜੀ,
ਜਦੋਂ ਇਹ ਲੋਕ ਸੌਂ ਜਾਂਦੇ ਆ ਜਾ ਕੇ, ਉਸ ਟਾਈਮ ਇਹਨਾਂ ਦੀ ਫਿਰ ਰਾਜਨੀਤੀ ਸ਼ੁਰੂ ਹੁੰਦੀ ਹੈ, ਜਿਹੜੀ ਕਿ ਸਾਰੀ ਰਾਤ ਵੀ ਚੱਲਦੀ ਹੋ ਸਕਦੀ ਹੈ। ਉਹ ਬੈਠਕਾਂ, ਉਹ ਮੀਟਿੰਗਾਂ, ਫਿਰ ਇਹਨਾਂ ਦਾ ਜਿਹੜਾ ਨੈਟਵਰਕ ਆ, ਥੱਲੇ ਜੋ ਮਟੀਰੀਅਲ ਬਣਾਇਆ ਉਹ ਭੇਜਣਾ, ਜਾਂ ਹੇਠਾਂ ਹੌਲੀ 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 ਆਪਦੇ ਪੈਰ ਜਮਾਉਂਦੇ ਜਾਣਾ। ਮੈਂ ਨਾ ਬਹੁਤ ਕਿਤਾਬਾਂ ਜਾਂ ਲਿਖਤਾਂ ਪੜ੍ਹੀਆਂ ਨੇ ਇਹਨਾਂ ਬਾਰੇ, ਹਾਲਾਂਕਿ ਮੈਂ ਕੋਈ ਉਸ ਚੀਜ਼ ਨੂੰ ਵਡਿਆ ਕੇ ਨਹੀਂ ਦੱਸ ਰਿਹਾ।
ਤੁਸੀਂ ਦੇਖਿਆ ਹੋਣਾ ਤ੍ਰਿਪੁਰਾ 'ਚ ਇਹਨਾਂ ਨੇ ਸਰਕਾਰ ਬਣਾਈ ਹੈ।
ਜੀ।
ਮੈਂ ਇੱਕ ਮਿਸਾਲ ਦੇ ਦਿੰਦਾ, ਟਾਈਮ ਥੋੜਾ। ਇਹਨਾਂ ਨੇ ਸਰਕਾਰ ਬਣਾਈ, ਪਰ ਉਹ ਸਰਕਾਰ ਬਣਾਉਣ ਪਿੱਛੇ ਤੁਹਾਨੂੰ ਪਤਾ ਕਿ ਆਰ ਐਸ ਐਸ ਵਾਲਿਆਂ ਦਾ ਖੂਨ ਡੁੱਲਿਆ। ਬਿਪਲਵ ਦੇਵ ਬਣਿਆ ਜਦੋਂ ਮਾਨਿਕ ਸਰਕਾਰ, ਯਾਨੀ ਕਾਮਰੇਡਾਂ ਦੀ ਸਰਕਾਰ, ਪੱਚੀ ਸਾਲ ਰਾਜ ਕਰਦੀ ਸਰਕਾਰ, ਉਹ ਪੁੱਟ ਸੁੱਟੀ ਇਹਨਾਂ ਨੇ। ਉਹਦੇ ਵਿੱਚ ਖੁਦ ਮੈਂ ਇੱਕ ਕਿਤਾਬ 'ਚ ਪੜ੍ਹਿਆ, ਬਹੁਤ ਵੱਡੇ ਪੱਤਰਕਾਰ ਨੇ ਇਸ ਗੱਲ ਦਾ ਖੁਲਾਸਾ ਕੀਤਾ ਕਿ ਉੱਥੇ ਦੇ ਜਿਹੜੇ ਭਾਜਪਾ ਦੇ ਲੀਡਰ ਸੀ ਉਹਨਾਂ ਦੇ ਹਵਾਲੇ ਨਾਲ, ਇਹ ਕੁਝ ਸੱਜਣ ਕਹਿੰਦੇ ਸਬੂਤ ਵਗੈਰਾ ਕੁਝ ਮੰਗਦੇ ਹੁੰਦੇ ਨਾ ਕਮੈਂਟਾਂ 'ਚ, ਬਹੁਤ ਸਬੂਤ ਹੈ ਉਸਤਾਦ ਜੀ, ਬਹੁਤ ਸਬੂਤ ਹੈ।
ਜੀ। ਜੀ।
ਤਾਂ ਗੱਲ ਇਹ ਆ ਕਿ ਉਸ ਕਿਤਾਬ 'ਚ ਉਹਨੇ ਇੱਕ ਗੱਲ ਕਹੀ, ਉਹ ਕਹਿੰਦਾ ਕਿ ਜਦੋਂ ਅਸੀਂ ਸੰਘਰਸ਼ ਕਰ ਰਹੇ ਸੀਗੇ, ਯਾਨੀ ਭਾਜਪਾ ਦਾ ਲੀਡਰ ਦੱਸ ਰਿਹਾ ਕਿ ਜਦੋਂ ਅਸੀਂ ਸੰਘਰਸ਼ ਕਰ ਰਹੇ ਸੀਗੇ, ਪੈਰ ਜਮਾਉਣ ਦਾ ਯਤਨ ਕਰ ਰਹੇ ਸੀਗੇ, ਸਾਡੇ ਨਾਲ ਬਹੁਤ ਖੂਨ ਖਰਾਬਾ ਹੋ ਰਿਹਾ ਸੀਗਾ।
ਜੀ, ਜੀ।
ਅਖੀਰ ਦੋ ਤਿੰਨ ਬੰਦੇ ਮਰ ਜਾਂਦੇ, ਐਗਜ਼ੈਕਟ ਮੈਨੂੰ ਗਿਣਤੀ ਯਾਦ ਨਹੀਂ, ਇਹਨਾਂ ਦੇ ਕਾਰਕੁਨ ਸੰਘ ਦੇ ਜਾਂ ਭਾਰਤੀ ਜਨਤਾ ਪਾਰਟੀ।
ਜੀ
ਹੁੰਦਾ ਕੀ ਹੈ ਕਿ ਸ਼ਵ ਯਾਤਰਾ ਕੱਢੀ ਜਾਂਦੀ ਹੈ। ਸ਼ਵ ਯਾਤਰਾ ਮਤਲਬ ਆਪਾਂ ਜੇ ਕਹਿ ਲਈਏ ਕਿ ਲਾਸ਼ ਯਾਤਰਾ, ਲਾਸ਼
ਆ ਜਿੱਦਾਂ ਧਰਨਾ ਮੁਜ਼ਾਹਰਾ ਕਰਨਾ ਬਸ ਇੱਕ ਤਰੀਕੇ ਨਾਲ ਉਹ
ਲਾਸ਼ਾਂ ਜਿਹੜੀਆਂ ਪ੍ਰਦਰਸ਼ਿਤ ਕਰਕੇ ਵੀ ਯਾਤਰਾ ਕੱਢੀ, ਉਹਦੇ ਨਾਲ ਹੀ ਮਾਹੌਲ ਚੇਂਜ ਹੋ ਗਿਆ। ਤੁਸੀਂ ਸੋਚੋ ਰਾਜਨੀਤੀ ਕਿਸ ਤਰ੍ਹਾਂ ਮਤਲਬ ਕਿ ਹਰੇਕ ਮੌਕੇ ਤੇ ਹਰੇਕ ਛਣ ਪਲ ਵੀ ਇਸ ਤਰ੍ਹਾਂ ਦੇ ਮੂਵ ਖੇਡਦੀ ਹੈ ਜਿਹਦੇ ਨਾਲ ਬਾਜ਼ੀਆਂ।
ਜਿਉਂਦਾ ਬੰਦਾ ਵੀ ਵਰਤ ਲਿਆ, ਜਦੋਂ ਬੰਦੇ ਜਾਨ ਚਲੀ ਗਈ ਉਦੋਂ ਵੀ ਵਰਤ ਲਿਆ।
ਮੈਂ ਤੁਹਾਡੇ ਸਾਹਮਣੇ ਇੱਕ ਬਹੁਤ ਵੱਡੀ ਮਿਸਾਲ ਰੱਖ ਦਿੱਤੀ ਆ ਕਿਤਾਬ ਦਾ ਹਵਾਲਾ ਦੇ ਕੇ ਕਿ ਕਿਸ ਤਰ੍ਹਾਂ ਉਹ ਕਹਿੰਦੇ ਕਿ ਜਿਸ ਵੇਲੇ ਸਾਨੂੰ ਮਤਲਬ ਕਿ ਇੱਥੇ ਵੀ ਬਸਤੀਆਂ 'ਚ ਜਾਂ ਦੂਰ ਦਰਾਜ਼ ਦੇ ਇਲਾਕਿਆਂ 'ਚ ਵੜਨ ਤੋਂ ਵੀ ਰੋਕਿਆ ਜਾ ਰਿਹਾ ਸੀਗਾ, ਤਾਂ ਬਸ ਉਹ ਇੱਕ ਮੌਕਾ ਸੀ, ਉਸ ਤੋਂ ਬਾਅਦ ਮਾਹੌਲ ਬਣ ਗਿਆ।
ਜੀ।
ਅਮਿਤ ਸ਼ਾਹ ਨੇ ਉੱਥੇ ਬਹੁਤ ਕੰਮ ਖਿੱਚਿਆ ਜਾ ਕੇ, ਬਹੁਤ ਕੰਮ ਖਿੱਚਿਆ, ਅਖੀਰ ਸਰਕਾਰ ਬਣਾ ਲਈ। ਇਹੀ ਤਾਕਤ ਹੈ ਇਹਨਾਂ ਦੀ। ਕੇਰਲ ਦੇ ਵਿੱਚ ਦੇਖ ਲਓ, ਬੰਗਾਲ 'ਚ ਦੇਖ ਲਓ, ਬੰਗਾਲ 'ਚ ਤੇ ਅਠਾਰਾਂ ਜਿੱਤੇ ਸੀਗੇ ਨਾ ਪਿਛਲੀ ਵਾਰੀ।
ਜੀ।
ਵਿਧਾਨ ਸਭਾ ਦੇ ਵਿੱਚ ਵੀ ਪ੍ਰਦਰਸ਼ਨ ਦੇਖ ਲਓ, ਕਾਮਰੇਡ ਕਿੱਧਰ ਗਏ ਜਿਨ੍ਹਾਂ ਨੇ ਇੰਨੇ ਸਾਲ ਰਾਜ ਕੀਤਾ ਉੱਥੇ, ਕਾਂਗਰਸ ਕਿੱਧਰ ਗਈ, ਉਹ ਵੋਟ ਵੋਟ ਸ਼ੇਅਰ ਕਿੱਧਰ ਗਿਆ ਭਾਜਪਾ ਨਾਲ।
ਖੁੱਡੇ ਲਾਈਨੀ ਲੱਗ ਗਈ।
ਕੇਰਲ ਦੇ ਵਿੱਚ ਠੀਕ ਹੈ ਸਫਲਤਾ ਨਹੀਂ ਮਿਲ ਰਹੀ, ਪਰ ਉੱਥੇ ਵੀ ਸੰਘਰਸ਼ ਦੇ ਵਿੱਚ ਆ। ਸੋ ਇਹ ਕਹਾਣੀ ਆ, ਮੈਂ ਤੁਹਾਨੂੰ ਦੱਸ ਰਿਹਾ ਕਿ ਸੁਸ਼ੀਲ ਰਿੰਕੂ ਜੋ ਬੋਲਿਆ ਗਲਤ ਸ਼ਬਦ ਇਸਤੇਮਾਲ ਕੀਤਾ, ਠੀਕ ਆ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜੇ ਕੋਈ ਬੰਦਾ ਕਿਸੇ ਧਾਰਮਿਕ ਸਥਾਨ ਤੇ ਹੈ, ਮੇਰਾ ਇਹ ਮੰਨਣਾ ਹੈ ਕਿ ਤੁਸੀਂ ਆਪਣਾ ਵਿਰੋਧ ਮੈਦਾਨ ਲਈ ਖੁੱਲ੍ਹਾ ਰੱਖ ਲਓ।
ਜੀ
ਜੇ ਕੋਈ ਬੰਦਾ ਕਿਤੇ ਅਕਾਦਤ ਭੇਂਟ ਕਰ ਰਿਹਾ ਕਿ ਉਸ ਜਗ੍ਹਾ ਨੂੰ ਛੱਡ ਕੇ ਕਿਤੇ ਹੋਰ ਅਗਾਂਹ ਜਾ ਕੇ ਤੁਸੀਂ ਆਪਣਾ ਸਵਾਲ ਜਵਾਬ ਕਰਨਾ ਜਾਂ ਵਿਰੋਧ ਕਰਨਾ ਕਰ ਲਓ, ਪਰ ਉਹਨਾਂ ਨੇ ਵੇਖ ਲਓ ਕਿ ਇਹ ਸ਼ਬਦ ਇਸਤੇਮਾਲ ਕਰਕੇ ਗੱਲ ਜੋੜੀ ਕਿੱਥੇ ਆ। ਮੈਂ ਉਹ ਲੰਮੀ ਚੌੜੀ ਗੱਲ ਲੈ ਕੇ ਸਮਾਪਤ ਕਰਦਾ ਮੈਂ ਕਿ ਭਾਜਪਾ ਹਰੇਕ ਮਾਮਲੇ ਦੇ ਵਿੱਚ ਬੜਾ ਸੋਚ ਵਿਚਾਰ ਕੇ ਅੱਗੇ ਵਧਾਉਂਦੀ ਹੈ ਕੰਮ।
ਜੀ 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 ਹਾਂ, ਉਹ ਆਪਣੇ ਇੱਕ ਮੂਵਮੈਂਟ ਦੀ ਤਰ੍ਹਾਂ ਚੱਲਦੇ ਆ। ਬਾਕੀ ਗੱਲ ਇਹ ਕਿ ਫੋਨ ਕਾਲ ਥਰੂ ਜਾਂ ਕਹ ਲਓ ਡਿਜੀਟਲ ਪਲੇਟਫਾਰਮ ਉਹਨਾਂ ਦੇ ਥਰੂ ਪ੍ਰਚਾਰ ਕਰਦੇ ਆ, ਉਹ ਕੋਈ ਰੋਕ ਹੀ ਨਹੀਂ ਸਕਦਾ, ਉੱਥੇ ਤਾਂ ਕੋਈ ਵਿਰੋਧ ਨਹੀਂ ਹੁੰਦਾ।
ਹਾਂਜੀ, ਅੰਦਰ ਖਾਤੇ ਤੋਂ ਚੱਲੀ ਜਾਂਦਾ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਰਾਤ ਨੂੰ ਮੀਟਿੰਗਾਂ ਹੁੰਦੀਆਂ ਨੇ ਸ਼ਹਿਰੀ ਇਲਾਕਿਆਂ 'ਚ, ਪੇਂਡੂ ਇਲਾਕਿਆਂ 'ਚ, ਜੋ ਇਹਨਾਂ ਦਾ ਸੰਚਾਰ ਸਾਧਨਾਂ ਦਾ ਨੈਟਵਰਕ ਹੈ ਜਾਂ ਜਿਹੜੇ ਇਹਨਾਂ ਦੇ ਲੀਡਰ ਬੜਾ ਗੁਪਤ ਰਹਿੰਦੇ ਆ, ਉਹਨਾਂ ਦਾ ਪਤਾ ਹੀ ਨਹੀਂ ਕਿ ਉਹ ਆਰ ਐਸ ਐਸ ਲਈ ਕੰਮ ਕਰਦੇ ਆ ਜਾਂ ਭਾਜਪਾ ਲਈ ਕੰਮ ਕਰਦੇ ਆ, ਉਹ ਆਪਣਾ ਕੰਮ ਕਰੀ ਜਾਂਦੇ ਨੇ।
ਜੀ ਜੀ
ਸੋ ਇਸ ਵਾਸਤੇ ਵਿਰੋਧ ਇਹਨਾਂ ਲਈ ਕੋਈ ਨਵਾਂ ਨਹੀਂ ਹੈ, ਵਿਰੋਧ ਤੋਂ ਇਹ ਡਰਦੇ ਨਹੀਂ ਹੈ।
ਉਹ ਤਾਂ ਜਾਣੂ ਆ ਕਿ ਬਾਈ ਉਹ ਹੋਣਾ ਹੀ ਹੋਣਾ ਸੀ, ਇਹਨਾਂ ਨੂੰ ਪਹਿਲੇ ਹੀ ਪ੍ਰੀਪੇਅਰਡ ਸੀ I think so.
ਮੈਂ ਤੁਹਾਨੂੰ ਦੱਸ ਰਿਹਾ ਕਿ ਠੀਕ ਆ, ਵਿਰੋਧ ਪਰੇਸ਼ਾਨ ਜ਼ਰੂਰ ਕਰਦਾ ਹੁੰਦਾ, ਪਰ ਵਿਰੋਧ ਆਰ ਐਸ ਐਸ ਵਾਸਤੇ ਕੋਈ ਨਵਾਂ ਨਹੀਂ ਹੈ।
ਜੀ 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 ਤਾਂ ਇਸ ਦੇ ਨਾਲ ਹੀ ਮਿੰਟੂ ਜੀ ਆਪਾਂ ਗੱਲ ਕਰੀਏ ਜੀ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਮਾਨ ਸਾਹਿਬ ਨੇ ਸ਼ੁਰੂ ਕੀਤੀ ਸੀ ਸਕੀਮ ਕਿ ਬਈ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ, ਜਿਹਦਾ ਰੌਲਾ ਖਾਸਾ ਪਿਆ ਜੀ। ਤਾਂ ਉਹਦੇ ਵਿੱਚ ਮਿੰਟੂ ਜੀ ਗੱਲ ਇਹ ਹੈ ਕਿ ਬਈ ਪਟੀਸ਼ਨ ਫਾਈਲ ਹੋਈ ਸੀ, ਕਹਿੰਦੇ ਕਿ ਵੀ ਇਹ ਸਕੀਮ ਬੰਦ ਕਰੋ। ਸਰਕਾਰ ਨੇ ਉਹ ਤਰਕ ਦਿੱਤਾ ਸੀਗਾ ਕਿ ਦੂਜੇ ਸਕੀਮ ਰਾਜਾਂ ਦੇ ਵਿੱਚ ਵੀ ਚੱਲਦੀ ਪਈ ਇਹ ਸਕੀਮ, ਅਸੀਂ ਵੀ ਇੱਥੇ ਚਲਾਉਂਦੇ ਪਏ ਹਾਂ ਜੀ। ਤੇ ਉਸ ਤੋਂ ਬਾਅਦ ਤੁਹਾਨੂੰ ਵੀ ਪਤਾ ਰੌਲਾ ਰੱਪਾ ਪਿਆ ਸੀ ਕੇਂਦਰ ਵਾਲਿਆਂ ਨਾਲ, ਇਹਨਾਂ ਦਾ ਇੱਟ ਖੜਕਾ ਚੱਲਿਆ। ਕਹਿੰਦੇ ਮਾਨ ਸਾਹਿਬ ਕਹਿੰਦੇ ਸੀ ਕਿ ਇਸ ਤਾਂ ਜਹਾਜ਼ਾਂ ਤੇ ਭੇਜ ਦਿਆ ਕਰਾਂਗੇ ਜੀ। ਹੁਣ ਹਾਈ ਕੋਰਟ ਦੇ ਵਿੱਚ ਆ ਕੇ ਕਹਿੰਦੇ ਕਿ ਬਈ ਜਹਾਜ਼ਾਂ ਵਾਲਾ ਕੰਮ ਤਾਂ ਜੀ ਔਖਾ, ਸਾਡੇ ਤੋਂ ਜਹਾਜ਼ ਨਹੀਂ ਅਸੀਂ ਵਰਤਦੇ ਪਏ, ਅਸੀਂ ਤਾਂ ਸਿਰਫ ਆਹ ਟ੍ਰੇਨਾਂ ਤੇ ਜਿਹੜਾ ਬੱਸਾਂ ਰਾਹੀਂ ਭੇਜਦੇ ਪਏ ਆਂਗੇ। ਤੇ ਚੌਂਤੀ ਸਾਢੇ ਚੌਂਤੀ ਹਜ਼ਾਰ ਬੰਦਾ ਅਸੀਂ ਜਿਹੜਾ ਉਹ ਤੋਰ ਦਿੱਤਾ ਜੀ, ਤੇ ਰੁਜ਼ਗਾਰ ਅਸੀਂ ਦਿੱਤਾ ਅਠੱਤੀ ਹਜ਼ਾਰ ਨੂੰ ਦਿੱਤਾ ਮਿੰਟੂ ਜੀ। ਹੁਣ ਉੱਥੇ ਜਾ ਕੇ ਕਹਿੰਦੇ ਕਿ ਬਾਈ ਇਹ ਥੱਲੇ ਤੋਂ ਮੰਗ ਉੱਠੀ ਸੀਗੀ, ਕਹਿੰਦੇ ਕਿ ਬਾਈ ਵਿਧਾਇਕਾਂ ਰਾਹੀਂ ਸਾਡੇ ਕੋਲੇ ਆਈ ਸੀ, ਫਿਰ ਅਸੀਂ ਕੈਬਨਿਟ 'ਚ ਪਾਸ ਕੀਤੀ, ਉਸ ਤੋਂ ਬਾਅਦ ਸਕੀਮ ਲਾਗੂ ਕੀਤੀ ਆ।